ਹਾਂਜੀ, ਸਤਿ ਸ੍ਰੀ ਅਕਾਲ ਜੀ। ਜਿਵੇਂ ਕਿ ਆਪਾਂ ਸਭ ਨੂੰ ਪਤਾ ਹੈ ਕਿ ਕੱਲ੍ਹ Mukh Mantri ਨੂੰ ਪੁਲਿਸ ਵੱਲੋਂ ਕੁੱਟਿਆ ਗਿਆ। ਉਸ ਤੋਂ ਬਾਅਦ ਬਹੁਤ ਸਾਰੀਆਂ ਬਿਆਨਬਾਜ਼ੀਆਂ ਆਈਆਂ। ਉਸ ਤੋਂ ਬਾਅਦ ਅਸਲ ਵਿੱਚ Mukh Mantri ਨੂੰ ਕਿਉਂ ਕੁੱਟਿਆ ਗਿਆ, ਕੀ ਕਾਰਨ ਸੀ, ਉਹ ਅਸਲੀ ਵੀਡੀਓ ਨਿਕਲ ਕੇ ਆਈ ਸਾਹਮਣੇ। ਆਓ ਪਹਿਲੋਂ ਝਲਕ ਮਾਰਦੇ ਹਾਂ ਆਪਾਂ ਉਸ ਵੀਡੀਓ ਤੇ, ਫਿਰ ਕਰਦੇ ਹਾਂ ਬਾਅਦ ਵਿੱਚ ਗੱਲਬਾਤ।
ਉਹਨੇ ਸਮਾਨ ਕਾਹਦਾ ਖੜਨਾ ਵਾ, ਕੁੜੀ ਹਵਾ ਗੰਦ ਪਾਇਆ ਭੈਣ ਦੀ ਫੁੱਟੀ। ਬਾਹਰ ਕੱਢ ਬਾਬਾ ਕਰ, ਕਿੱਥੇ ਆ? ਬਾਹਰ ਨਿਕਲ, ਬਾਹਰ ਕੱਢ, ਬਾਹਰ ਕੱਢ, ਕਿੱਥੇ ਬਾਬਾ ਕਰ?
ਜੋਬਨਾ ਇਹਦਾ ਕੀ ਕਰੀਏ ਮਸਲਾ ਹੱਲ ਹੈ?
ਥਾਣੇ ਰਿਪੋਰਟ।
ਥਾਣੇ ਰਿਪੋਰਟ ਨਹੀਂ, ਮੇਰਾ ਤਾਂ ਵੀ ਕੰਮ।
ਹਾਂਜੀ, ਜਿਵੇਂ ਕਿ ਆਪਾਂ ਸਾਰਿਆਂ ਨੇ ਇਹ ਵੀਡੀਓ ਵੇਖ ਹੀ ਲਈ। ਉਸ ਤੋਂ ਬਾਅਦ Bhai Amritpal Singh Mehron ਨੇ ਇੱਕ ਪੋਸਟ ਸਾਂਝੀ ਕਰਕੇ ਸਾਰਿਆਂ ਨੂੰ ਇਹ ਕਿਹਾ, Mukh Mantri ਦੀ ਗਲਤੀ ਵੀ ਸੀ, ਉਹਦੇ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਸੀ। Mukh Mantri ਨੂੰ ਜਿਵੇਂ ਕੁੱਟਿਆ ਗਿਆ, ਜਿਵੇਂ ਕੇਸਾਂ ਦੀ ਬੇਅਦਬੀ ਕੀਤੀ ਗਈ, ਉਹ ਗਲਤ ਸੀ, ਇਸ ਕਰਕੇ ਅਸੀਂ ਗਏ। Mukh Mantri ਨੇ ਸ਼ਰੇਆਮ ਗਾਲਾਂ ਕੱਢੀਆਂ, ਕਿਸੇ ਦੇ ਘਰ ਦੇ ਦਰਵਾਜ਼ਿਆਂ 'ਤੇ ਇੱਟਾਂ ਮਾਰੀਆਂ, ਕਿਰਪਾਨਾਂ ਮਾਰੀਆਂ ਸੀ। ਪ੍ਰਸ਼ਾਸਨ ਨੂੰ ਚਾਹੀਦਾ ਸੀ ਉਸ ਨੂੰ ਫੜ ਕੇ ਲੈ ਜਾਂਦੇ, ਜਿਹਦਾ ਜਿੰਨਾ ਕਸੂਰ ਸੀ ਬਣਦੀ ਕਾਰਵਾਈ ਕਰਦੇ। ਪਰ ਇੱਦਾਂ ਸ਼ਰੇਆਮ ਕੇਸਾਧਾਰੀ ਨੌਜਵਾਨ ਨੂੰ ਕੇਸਾਂ ਤੋਂ ਫੜ ਕੇ ਘਸੀਟਣਾ ਤੇ ਕੁੱਟਣਾ ਸਹੀ ਨਹੀਂ ਹੈ। ਇਕੱਲਾ Mukh Mantri ਦਾ ਪੱਖ ਨਾ ਦੇਖੋ, ਇੱਦਾਂ ਕਿਉਂ ਹੋਇਆ ਇਹ ਵੀ ਸੱਚ ਜਾਣਨਾ ਚਾਹੀਦਾ ਹੈ ਮਹਿਰੋਂ। ਬਾਕੀ Bhai Amritpal Singh ਨੇ ਇਹੀ ਕਿਹਾ ਕਿ Mukh Mantri ਨੂੰ ਇੱਦਾਂ ਨਹੀਂ ਕਰਨਾ ਚਾਹੀਦਾ ਸੀ, ਜੋ Mukh Mantri ਨੇ ਕੀਤਾ ਉਹ ਗਲਤ ਕੀਤਾ। ਬਾਕੀ ਤੁਸੀਂ ਇਸ ਮਸਲੇ ਬਾਰੇ ਅਤੇ ਇਸ ਵੀਡੀਓ ਬਾਰੇ ਕੀ ਸੋਚਦੇ ਹੋ, ਸਾਨੂੰ ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਵਿੱਚ ਦੇ ਕੇ ਜ਼ਰੂਰ ਜਾਇਓ ਤੇ ਇੱਦਾਂ ਦੀਆਂ ਹੋਰ ਨਵੀਆਂ ਅਪਡੇਟ ਦੇਖਣ ਦੇ ਲਈ ਸਾਡੇ ਇਸ ਚੈਨਲ ਦੇ ਨਾਲ ਜੁੜੇ ਰਹੋ। ਜਿੰਨੇ ਵੀ ਯਾਰ ਦੋਸਤ ਮਿੱਤਰ ਇਸ ਚੈਨਲ ਦੇ ਨਵੇਂ ਆਏ ਨੇ, ਵੀਡੀਓ ਦੇ ਥੱਲੇ ਬਣੇ ਬਲੈਕ ਰੰਗ ਦੇ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਜ਼ਰੂਰ ਜਾਇਓ ਤੇ ਨਾਲ ਬੈਲ ਦੇ ਆਈਕਨ ਤੇ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਕਿ ਤੁਹਾਨੂੰ ਸਾਡੀ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਦੇਖਣ ਨੂੰ ਮਿਲੇ। ਬਾਕੀ ਮਿਲਦੇ ਹਾਂ ਜਲਦੀ ਕਿਸੇ ਹੋਰ ਨਵੀਂ ਅਪਡੇਟ ਨਾਲ, ਉਦੋਂ ਤੱਕ ਰੱਬ ਰਾਖਾ, ਧੰਨਵਾਦ।